ਪਿੰਡ ਘੁੱਗਸ਼ੋਰ।
ਸਾਰੇ ਕਿਸਾਨ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਲਜੀਤ ਸਿੰਘ ਘੁੱਗਸ਼ੋਰ, ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਇਕਾਈ ਘੁੱਗਸ਼ੋਰ। ਮੇਰੇ ਨਾਲ ਪ੍ਰਧਾਨ ਸਰਦਾਰ ਹਰਦੀਪ ਸਿੰਘ ਜੀ, ਹੋਰ ਸਹਿਯੋਗੀ ਸੱਜਣ ਅਹੁਦੇਦਾਰ ਸਰਦਾਰ ਨਿਰਮਲ ਸਿੰਘ ਜੀ, ਅੰਗਰੇਜ਼ ਸਿੰਘ ਜੀ, ਕਰਨ ਸਿੰਘ ਜੀ, ਲਖਵੀਰ ਸਿੰਘ ਜੀ, ਹੋਰ ਸਾਡੇ ਬਹੁਤ ਹੀ ਸਹਿਯੋਗੀ ਵੀਰ ਕਿਸਾਨ ਹਾਜ਼ਰ ਹਨ, ਜਿਨ੍ਹਾਂ ਨੂੰ ਸਾਡੇ ਸਹਿਯੋਗੀ ਜਥੇਬੰਦੀਆਂ ਤੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਇਹ ਰਾਤ ਦਾ ਪਹਿਰਾ ਦਿੱਲੀ ਅੰਮ੍ਰਿਤਸਰ ਹਾਈਵੇ ਤੇ ਢਿੱਲਵਾਂ ਹਾਈਵੇ ਦੇ ਉੱਤੇ ਜੋ ਟੋਲ ਪਲਾਜ਼ਾ ਹੈ, ਉਹ ਤਿੰਨ ਦਿਨ ਫਰੀ ਹੋਇਆ ਹੈ। ਉੱਥੇ ਰਾਤ ਦਾ ਜੋ ਪਹਿਰੇ ਦੀ ਸੇਵਾ ਸੌਂਪੀ ਗਈ ਹੈ, ਉਸ ਨੂੰ ਅਸੀਂ ਸਾਰੇ ਕਿਸਾਨ ਵੀਰ ਡਟ ਕੇ ਸੇਵਾ ਨੂੰ ਨਿਭਾ ਰਹੇ ਹਾਂ ਤੇ ਨਿਭਾਵਾਂਗੇ। ਹੋਰ ਵੀ ਜਿੱਥੇ ਸਾਡੀ ਜਥੇਬੰਦੀ ਆਪਣੀ ਸਹਿਯੋਗੀ ਜਥੇਬੰਦੀਆਂ ਦੇ ਨਾਲ ਸਾਡੀ ਸੇਵਾ ਲਾਉਣਗੇ, ਅਸੀਂ ਤਨਦੇਹੀ ਦੇ ਨਾਲ ਹਾਜ਼ਰ ਹਾਂ।
ਭਾਰਤੀ ਕਿਸਾਨ ਯੂਨੀਅਨ ਕਾਦੀਆਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਪੰਜਾਬ ਸਰਕਾਰ ਸੈਂਟਰ ਸਰਕਾਰ ਸੈਂਟਰ ਸਰਕਾਰ ਭਾਰਤੀ ਕਿਸਾਨ ਯੂਨੀਅਨ ਕਾਦੀਆਂ।
ਜਿੰਦਾਬਾਦ! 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 ਮੁਰਦਾਬਾਦ! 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 ਜਿੰਦਾਬਾਦ!